ਸਤਿਨਾਮ ਸ੍ਰੀ ਵਾਹਿਗੁਰੂ ਜੀ। ਆਓ ਗੁਰੂ ਪਿਆਰੀ ਸੰਗਤ ਜੀ, ਸੁਣਦੇ ਹਾਂ ਸਾਖੀ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਨੇ ਸੱਚਖੰਡ ਜਾਣ ਦੀ ਤਿਆਰੀ ਕਰਨੀ ਤੇ ਸੰਗਤ ਨੂੰ ਦੱਸਦੇ ਹਾਂ ਕਿ ਗੁਰੂ ਜੀ ਜੋਤੀ ਜੋਤ ਕਿਸ ਤਰ੍ਹਾਂ ਸਮਾਏ। ਆਪਣਾ ਅੰਤ ਸਮਾਂ ਆਇਆ ਜਾਣ ਕੇ ਗੁਰੂ ਜੀ ਨੇ ਇੱਕ ਕੋਠਾ ਤਿਆਰ ਕਰਵਾਇਆ ਅਤੇ ਉਸ ਦਾ ਨਾਮ ਪਤਾਲਪੁਰੀ ਰੱਖਿਆ। ਉਸ ਵਿੱਚ ਵੜ ਕੇ ਬੈਠਣ ਤੋਂ ਪਹਿਲਾਂ ਗੁਰੂ ਜੀ ਨੇ ਸ੍ਰੀ ਹਰਿ ਰਾਏ ਜੀ ਆਪਣੇ ਦੋਵੇਂ ਮਹਿਲ ਅਤੇ ਤਿੰਨ ਪੁੱਤਰਾਂ ਅਤੇ ਸਾਰੇ ਸਿੱਖ ਸੇਵਕਾਂ ਤੇ ਮਸੰਦਾਂ ਨੂੰ ਆਪਣੇ ਪਾਸ ਬਿਠਾਲ ਕੇ ਕਿਹਾ ਕਿ ਹੁਣ ਸਾਡੀ ਸੱਚਖੰਡ ਜਾਣ ਦੀ ਤਿਆਰੀ ਹੈ। ਜੋ ਕੁਝ ਕਿਸੇ ਨੇ ਕਹਿਣਾ ਸੁਣਨਾ ਹੈ ਤਾਂ ਕਹਿ ਲਵੋ। ਗੁਰੂ ਜੀ ਦਾ ਇਹ ਬਚਨ ਸੁਣ ਕੇ ਜਦ ਸਾਰੇ ਹੈਰਾਨ ਹੋ ਕੇ ਚੁੱਪ ਹੋ ਗਏ ਤਾਂ ਆਪ ਜੀ ਨੇ ਕਿਹਾ, ਇਸ ਵਿੱਚ ਕਿਹੜੀ ਗੱਲ ਤੁਹਾਨੂੰ ਹੈਰਾਨ ਕਰਨ ਵਾਲੀ ਲੱਗਦੀ ਹੈ? ਇਸ ਸੰਸਾਰ ਦਾ ਪ੍ਰਵਾਹ ਨਦੀ ਵਾਂਗ ਚੱਲਦਾ ਹੀ ਰਹਿੰਦਾ ਹੈ। ਕੋਈ ਵੀ ਇੱਥੇ ਥਿਰ ਨਹੀਂ ਰਹਿੰਦਾ, ਸਭ ਚੱਲਣਹਾਰ ਹਨ। ਸੋਚ ਕੇ ਦੱਸੋ, ਕੋਈ ਵੱਡਾ ਵਡੇਰਾ ਇਸ ਸੰਸਾਰ ਤੇ ਰਿਹਾ ਹੈ? ਸਭ ਆਪੋ ਆਪਣੀ ਵਾਰੀ ਤੁਰ ਜਾਂਦੇ ਹਨ। ਕਰਤਾਰ ਦਾ ਭਾਣਾ ਮੰਨਣਾ ਤੇ ਉਸ ਵਿੱਚ ਰਾਜੀ ਰਹਿਣਾ ਚਾਹੀਦਾ ਹੈ। ਉਪਰੰਤ ਗੁਰੂ ਜੀ ਨੇ ਸ੍ਰੀ ਹਰਿ ਰਾਏ ਜੀ ਨੂੰ ਕਿਹਾ, ਤੁਸਾਂ ਗੁਰੂ ਘਰ ਦੀ ਰੀਤੀ ਅਨੁਸਾਰ ਸਿੱਖਾਂ ਨੂੰ ਉਪਦੇਸ਼ ਦੇਣਾ। ਪਿਛਲੀ ਰਾਤ ਜਾਗ ਕੇ ਸ਼ੌਚ ਇਸ਼ਨਾਨ ਕਰਕੇ ਅਤੇ ਆਤਮ ਗਿਆਨ ਨੂੰ ਹਿਰਦੇ ਵਿੱਚ ਰੱਖਣ ਵਾਸਤੇ ਭਗਤੀ ਮਾਰਗ ਤੇ ਚੱਲਣਾ। ਸ਼ੋਕ ਨੂੰ ਤਿਆਗ ਕੇ ਧੀਰਜ ਧਾਰਨ ਕਰਕੇ ਸੰਗਤ ਅਤੇ ਮਸੰਦਾਂ ਦੀ ਸੰਭਾਲ ਕਰਨੀ। ਗੁਰੂ ਬਾਬਾ ਜੀ ਦੇ ਬਚਨ ਸੁਣ ਕੇ ਸ੍ਰੀ ਹਰਿ ਰਾਏ ਜੀ ਨੇ ਕਿਹਾ, ਮਹਾਰਾਜ, ਦੇਸ਼ ਦੇ ਤੁਰਕ ਸਾਡੇ ਵੈਰੀ ਹਨ। ਉਹਨਾਂ ਪਾਸ ਖਜ਼ਾਨਾ ਅਤੇ ਸੋਨਾ ਬਹੁਤ ਹੈ। ਉਹਨਾਂ ਨਾਲ ਕਿਸ ਤਰ੍ਹਾਂ ਦਾ ਵਰਤਾਓ ਕੀਤਾ ਜਾਵੇ? ਗੁਰੂ ਜੀ ਨੇ ਕਿਹਾ, ਤੁਸੀਂ ਕਦੇ ਵੀ ਕੋਈ ਯੁੱਧ ਨਹੀਂ ਕਰਨਾ, ਸ਼ਾਂਤੀ ਰੱਖਣਾ ਅਤੇ ਆਨੰਦ ਨਾਲ ਘਰ ਵਿੱਚ ਰਹਿਣਾ। ਫੇਰ ਸ੍ਰੀ ਗੁਰੂ ਹਰਿ ਰਾਏ ਜੀ ਨੇ ਕਿਹਾ, ਮਹਾਰਾਜ, ਜੇਕਰ ਦੁਸ਼ਮਣ ਸੈਨਾ ਲੈ ਕੇ ਸਾਡੇ ਉੱਤੇ ਚੜ੍ਹ ਆਵੇ ਤਾਂ ਫਿਰ ਸਾਨੂੰ ਕੀ ਕਰਨਾ ਚਾਹੀਦਾ ਹੈ? ਗੁਰੂ ਜੀ ਨੇ ਕਿਹਾ, ਜਿਹੜਾ ਤੁਹਾਡੇ ਉੱਤੇ ਚੜ੍ਹ ਕੇ ਆਵੇਗਾ ਉਹ ਧੁੰਦ ਦੇ ਬੱਦਲ ਵਾਂਗੂ ਰਾਹ ਵਿੱਚ ਹੀ ਉੱਡ ਜਾਏਗਾ।
ਤੁਹਾਡੇ ਤੱਕ ਨਹੀਂ ਪਹੁੰਚ ਸਕੇਗਾ। ਗੁਰੂ ਜੀ ਦੇ ਇਹ ਬਚਨ ਸੁਣ ਕੇ ਸ੍ਰੀ ਗੁਰੂ ਹਰਿ ਰਾਏ ਜੀ ਨੇ ਖੁਸ਼ ਹੋ ਕੇ ਆਪ ਜੀ ਦੇ ਚਰਨਾਂ ਤੇ ਮੱਥਾ ਟੇਕਿਆ। ਉਪਰੰਤ ਗੁਰੂ ਜੀ ਨੇ ਭਾਈ ਭਾਨੇ ਨੂੰ ਆਗਿਆ ਕੀਤੀ ਕਿ ਤੂੰ ਆਪਣੇ ਪੁੱਤਰ ਨੂੰ ਸ੍ਰੀ ਹਰਿ ਰਾਏ ਜੀ ਪਾਸ ਲੈ ਆਓ ਅਤੇ ਇਹਨਾਂ ਦੀ ਸੇਵਾ ਵਿੱਚ ਹੀ ਰਹਿਣ ਦੇਣਾ। ਫਿਰ ਰਾਏ ਜੋਧ ਨੂੰ ਕਿਹਾ, ਤੂੰ ਸਾਡੇ ਸੱਚਖੰਡ ਪਿਆਨੇ ਪਿੱਛੋਂ ਆਪਣੇ ਘਰ ਕਾਂਗੜੇ ਚਲਿਆ ਜਾਈਂ ਅਤੇ ਸਤਿਨਾਮ ਦਾ ਸਿਮਰਨ ਕਰਕੇ ਸੁਖ ਭੋਗਣਾ। ਗੁਰੂ ਕਾ ਲੰਗਰ ਸਦਾ ਜਾਰੀ ਰੱਖਣਾ। ਉਪਰੰਤ ਬੀਬੀ ਵੀਰੋ ਜੀ ਆਏ। ਉਹ ਪਿਤਾ ਪਿਆਰ ਵਿੱਚ ਡੁਸਕਣ ਲੱਗੀ। ਗੁਰੂ ਜੀ ਨੇ ਉਸ ਨੂੰ ਧੀਰਜ ਦਿੱਤੀ ਅਤੇ ਕਿਹਾ ਕਿ ਤੂੰ ਕਿਉਂ ਰੋਂਦੀ ਹੈ? ਤੈਨੂੰ ਸਾਰੇ ਸੁੱਖਾਂ ਦੀ ਪ੍ਰਾਪਤੀ ਹੋਵੇਗੀ। ਤੇਰੀ ਸੰਤਾਨ ਬੜੀ ਬਹਾਦਰ ਹੋਵੇਗੀ ਅਤੇ ਜਸ ਖੱਟੇਗੀ। ਬਿਧੀ ਚੰਦ ਦੇ ਪੁੱਤਰ ਲਾਲ ਚੰਦ ਨੂੰ ਕਿਹਾ, ਤੂੰ ਆਪਣੀ ਮਾਤਾ ਸਾਹਿਤ ਸਾਡੀ ਮੂਰਤ ਅਤੇ ਸ੍ਰੀ ਗ੍ਰੰਥ ਸਾਹਿਬ ਜੀ ਦੀਆਂ ਸੈਂਚੀਆਂ, ਜਿਹੜੀਆਂ ਰਾਗ ਬਿਲਾਵਲ ਤੱਕ ਲਿਖੀਆਂ ਹੋਈਆਂ ਹਨ, ਲੈ ਕੇ ਸੁਰ ਸਿੰਘ ਚਲਿਆ ਜਾ ਅਤੇ ਉੱਥੇ ਹੀ ਨਿਵਾਸ ਰੱਖਣਾ। ਬਾਬਾ ਪਰਮਾਨੰਦ ਤੇ ਸੁੰਦਰ ਨੂੰ ਕਿਹਾ ਕਿ ਤੁਸੀਂ ਵੀ ਆਪਣੇ ਘਰ ਗੋਇੰਦਵਾਲ ਚਲੇ ਜਾਓ। ਉਪਰੰਤ ਗੁਰੂ ਜੀ ਨੇ ਸ੍ਰੀ ਮਾਤਾ ਨਾਨਕੀ ਜੀ ਵੱਲ ਵੇਖ ਕੇ ਆਖਿਆ, ਤੁਸੀਂ ਆਪਣੇ ਸੁਪੁੱਤਰ ਸ੍ਰੀ ਗੁਰੂ ਤੇਗ ਬਹਾਦਰ ਸਹਿਤ ਬਕਾਲੇ ਪਿੰਡ ਆਪਣੇ ਪੇਕੇ ਘਰ ਚਲੇ ਜਾਓ। ਸਮਾਂ ਪਾ ਕੇ ਸ੍ਰੀ ਤੇਗ ਬਹਾਦਰ ਜੀ ਨੂੰ ਗੁਰਿਆਈ ਪ੍ਰਾਪਤ ਹੋਵੇਗੀ। ਫਿਰ ਗੁਰੂ ਜੀ ਨੇ ਸੂਰਜਮਲ ਨੂੰ ਕਿਹਾ ਕਿ ਤੁਸੀਂ ਆਪਣੀ ਇੱਛਾ ਅਨੁਸਾਰ ਭਾਵੇਂ ਸ੍ਰੀ ਹਰਿ ਰਾਏ ਜੀ ਪਾਸ ਰਹੋ ਅਤੇ ਭਾਵੇਂ ਹੋਰ ਕਿਸੇ ਥਾਂ ਨਿਵਾਸ ਕਰ ਲਵੋ, ਤੇਰੀ ਬੰਸ ਬੜੀ ਵਧੇ ਫੁੱਲੇਗੀ ਅਤੇ ਐਵੇਂ ਕਿਵੇਂ ਗੁਰਤਾ ਵੀ ਪ੍ਰਾਪਤ ਹੋ ਜਾਵੇਗੀ। ਸ੍ਰੀ ਅਣੀ ਰਾਏ ਜੀ, ਜਿਨ੍ਹਾਂ ਦੀ ਬਿਰਤੀ ਬ੍ਰਹਮ ਗਿਆਨ ਵਿੱਚ ਅਡੋਲ ਟਿਕੀ ਹੋਈ ਸੀ, ਉਹਨਾਂ ਪ੍ਰਤੀ ਗੁਰੂ ਜੀ ਨੇ ਕੁਛ ਨਾ ਕਿਹਾ। ਉਪਰੰਤ ਸਾਰੀ ਸੰਗਤ ਅਤੇ ਮਸੰਦਾਂ ਨੂੰ ਕਿਹਾ, ਅੱਜ ਤੋਂ ਸ੍ਰੀ ਹਰਿ ਰਾਏ ਜੀ ਨੂੰ ਮੇਰਾ ਹੀ ਸਰੂਪ ਕਰਕੇ ਜਾਣਨਾ ਅਤੇ ਮੰਨਣਾ। ਜਿਹੜਾ ਇਹਨਾਂ ਤੇ ਸ਼ਰਧਾ ਰੱਖੇਗਾ, ਉਸ ਦੀਆਂ ਮਨੋਕਾਮਨਾ ਪੂਰੀਆਂ ਹੋਣਗੀਆਂ। ਜਿਹੜਾ ਇਹਨਾਂ ਦੇ ਵਿਰੁੱਧ ਕੁਛ ਕਰੇਗਾ, ਉਹ ਆਪਣਾ ਆਪ ਗਵਾ ਕੇ ਲੋਕ ਪਰਲੋਕ ਵਿੱਚ ਦੁੱਖ ਪਾਵੇਗਾ। ਸਾਰੀ ਸੰਗਤ ਨੇ ਸਿਰ ਨੀਵਾਂ ਕਰਕੇ ਕਿਹਾ, ਮਹਾਰਾਜ, ਜੋ ਆਪ ਜੀ ਦਾ ਹੁਕਮ ਹੈ, ਇਸ ਨੂੰ ਅਸੀਂ ਸਿਰ ਮੱਥੇ ਤੇ ਮੰਨਾਂਗੇ। ਗੁਰੂ ਜੀ ਨੇ ਕਿਹਾ, ਬਾਣੀ ਪੜ੍ਹਨੀ ਤੇ ਸਤਿਨਾਮ ਦਾ ਸਿਮਰਨ ਕਰਨਾ। ਸ਼ੋਕ ਕਿਸੇ ਨੇ ਨਹੀਂ ਕਰਨਾ। ਅਸੀਂ ਹੁਣ ਆਪਣੇ ਸੱਚਖੰਡ ਧਾਮ ਨੂੰ ਜਾ ਰਹੇ ਹਾਂ। ਇਸ ਤਰ੍ਹਾਂ ਸਭ ਨੂੰ ਥਾਂ ਪਰ ਥਾਂ ਜਾਣ ਦਾ ਆਦੇਸ਼ ਦੇ ਕੇ ਗੁਰੂ ਜੀ ਨੇ ਪਤਾਲਪੁਰੀ ਦੇ ਕੋਠੇ ਵਿੱਚ ਘਿਓ ਦਾ ਦੀਵਾ ਜਗਵਾ ਕੇ ਕੁਸ਼ਾ ਉੱਪਰ ਨਰਮ ਵਿਛਾਉਣਾ ਕਰਵਾਇਆ ਅਤੇ ਸਾਰੀ ਸੰਗਤ ਨੂੰ ਧੀਰਜ ਅਤੇ ਦਿਲਾਸਾ ਦੇ ਕੇ ਕੋਠੇ ਵਿੱਚ ਚਲੇ ਗਏ ਅਤੇ ਜੋਧ ਰਾਏ ਤੇ ਭਾਈ ਭਾਨੇ ਨੂੰ ਕਿਹਾ ਕਿ ਅੱਜ ਤੋਂ ਸੱਤਵੇਂ ਦਿਨ ਇਸ ਕੋਠੇ ਦਾ ਬੂਹਾ ਸ੍ਰੀ ਹਰਿ ਰਾਏ ਜੀ ਖੋਲ੍ਹਣ। 7 ਦਿਨ ਵਾਸਤੇ ਇਸ ਦੇ ਚੁਫੇਰੇ ਪਹਿਰਾ ਰੱਖਣਾ, ਕੋਈ ਨੇੜੇ ਆਣ ਕੇ ਵਿਘਨ ਨਾ ਪਾਵੇ। ਫਿਰ ਗੁਰੂ ਜੀ ਨੇ ਕੋਠੇ ਦਾ ਬੂਹਾ ਅੰਦਰੋਂ ਬੰਦ ਕਰ ਲਿਆ ਅਤੇ ਅੰਦਰ ਕੁਸ਼ਾ ਦੇ ਆਸਣ ਉੱਤੇ ਸਮਾਧੀ ਲਾ ਕੇ ਬੈਠ ਗਏ। ਸੰਗਤਾਂ 6 ਦਿਨ ਕੋਠੇ ਦੇ ਬਾਹਰ ਬੈਠ ਕੇ ਅਖੰਡ ਕੀਰਤਨ ਕਰਦੀਆਂ ਰਹੀਆਂ। ਜਦ ਸੱਤਵਾਂ ਦਿਨ ਚੜ੍ਹਿਆ ਤਾਂ ਸਵਾ ਪਹਿਰ ਦਿਨ ਚੜ੍ਹੇ ਸ੍ਰੀ ਹਰਿ ਰਾਏ ਜੀ ਨੇ ਅਰਦਾਸ ਕਰਕੇ ਦਰਵਾਜ਼ਾ ਖੋਲ੍ਹਿਆ। ਗੁਰੂ ਜੀ ਦੇ ਮ੍ਰਿਤਕ ਸਰੀਰ ਨੂੰ ਇਸ਼ਨਾਨ ਕਰਾ ਕੇ ਨਵੀਨ ਬਸਤਰ ਪਹਿਨਾਏ ਅਤੇ ਇੱਕ ਸੁੰਦਰ ਵਿਮਾਨ ਵਿੱਚ ਰੱਖ ਕੇ ਨੇੜੇ ਹੀ ਚੰਗਾ ਸਥਾਨ ਵੇਖ ਕੇ ਉੱਥੇ ਚੰਦਨ ਦੀ ਚਿਖਾ ਤਿਆਰ ਕਰਕੇ ਉੱਪਰ ਸਰੀਰ ਨੂੰ ਰੱਖ ਕੇ ਅਰਦਾਸ ਕਰਕੇ ਸ੍ਰੀ ਸੂਰਜਮਲ ਪਾਸੋਂ ਲੰਬੂ ਲਗਵਾ ਕੇ ਸਸਕਾਰ ਕਰ ਦਿੱਤਾ। ਉਪਰੰਤ ਸਭ ਨੇ ਸਤਲੁਜ ਨਦੀ ਵਿੱਚ ਇਸ਼ਨਾਨ ਕਰਕੇ ਦੀਵਾਨ ਲਾਇਆ ਅਤੇ ਸ਼ਬਦ ਕੀਰਤਨ ਕਰਾ ਕੇ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਈ ਅਤੇ ਆਪੋ ਆਪਣੇ ਸਥਾਨਾਂ ਨੂੰ ਚਲੇ ਗਏ। ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਚੇਤ ਸੁਦੀ ਪੰਚਮੀ ਸੰਮਤ 1701 ਨੂੰ ਜੋਤੀ ਜੋਤ ਸਮਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।